ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲਾ ਸ਼ਹਿਰ ਦੇ ਵਿੱਚ ਬੇਸ਼ੱਕ ਵਿਕਾਸ ਕਾਰਜ ਜਿਹੜੇ ਕਿ ਚੱਲ ਰਹੇ ਨੇ, ਸਰਕਾਰ ਕਰਾ ਵੀ ਰਹੀ ਹੈ ਵਿਕਾਸ ਕਾਰਜ ਜਿਹੜੇ ਸ਼ਹਿਰ ਦੇ ਨੇ, ਪਰ ਇੱਕ ਪਿਛਲੀ ਕੈਪਟਨ ਗੌਰਮਿੰਟ ਦੇ ਵਿੱਚ, ਪਹਿਲਾਂ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ, ਇਹ ਹੈਗੀ ਹੈ ਗੁੜ ਮੰਡੀ ਨੂੰ ਜਾਣ ਵਾਲੀ ਸੜਕ। ਇਹ ਪਿਛਲੀ ਕੈਪਟਨ ਗੌਰਮਿੰਟ ਦੇ ਵਿੱਚ ਇਹਦਾ ਇੱਕ ਵਿਕਾਸ ਕਾਰਜ ਹੋਈ ਸੀ, ਕਿਆ ਇਹ ਹੈਰੀਟੇਜ ਸਟਰੀਟ ਹੈ, ਉਹਦਾ ਨਾਮ ਰੱਖਿਆ ਗਿਆ ਸੀ ਹੈਰੀਟੇਜ ਸਟਰੀਟ। ਤੇ ਅੱਜ ਪੂਰੇ 4 ਸਾਲ ਹੋ ਗਏ ਨੇ ਕਿ ਇਹ ਸੜਕ ਦਾ ਵੀ ਕੋਈ ਨਿਰਮਾਣ ਨਹੀਂ ਹੋਇਆ। ਜਾਂ ਵੱਡੇ ਵੱਡੇ ਜਿਹੜੇ ਕਿ ਗੁੜ ਮੰਡੀ ਹੈ, ਵਪਾਰੀਆਂ ਦੇ ਵੱਡੀਆਂ ਵੱਡੀਆਂ ਦੁਕਾਨਾਂ ਹੈਗੀਆਂ ਉਰੇ, ਜਿਹੜੇ ਕਿ ਰਾਸ਼ਨ ਲੈਣ ਦੁਨੀਆ ਬਹੁਤ ਆਉਂਦੀ ਹੈ। ਆਹ ਗੁੜ ਮੰਡੀ ਹੈ, ਕਿਲ੍ਹਾ ਚੌਂਕ ਹੈ, ਭਾਂਡਿਆਂ ਵਾਲਾ ਬਾਜ਼ਾਰ ਹੈ, ਤੇ ਉੱਥੇ ਨੂੰ ਇਹ ਸੜਕ ਜਾ ਰਹੀ ਹੈ। ਤੇ ਜਿਹੜੀ ਸੜਕ ਹੈ, ਉਸ ਟਾਈਮ ਇਹਨਾਂ ਨੇ ਕਿਹਾ ਸੀ ਕਿ ਇਹ ਲੋਕ ਟਾਈਲ ਤੋਂ ਵੀ ਇਲਾਵਾ ਕੋਈ ਟਾਈਲ ਲੱਗੇਗੀ। ਤੁਹਾਨੂੰ ਮੈਂ ਦਿਖਾ ਰਿਹਾ ਕਿ ਇਹ ਟਾਈਲ ਇਹਨਾਂ ਨੇ ਹੈਰੀਟੇਜ ਇਸ ਨੂੰ ਕਿਹਾ ਸੀ ਕਿ ਇਹ ਹੈਰੀਟੇਜ ਸੜਕ ਹੈ, ਪਰ ਇਹਦੀ ਇੱਕ ਵੱਖਰੀ ਤਸਵੀਰ ਇੱਧਰ ਵੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਏਗਾ ਕਿ ਇੱਕ ਆਹ ਤੁਸੀਂ ਦੇਖੋ ਕਾਰਪੋਰੇਸ਼ਨ ਦੀ ਅਣਗਹਿਲੀ ਇਹ ਹੈਗੀ ਹੈ ਕਿ ਇਹ ਇੱਕ ਸੀਵਰੇਜ ਦਾ ਹੋਲ ਹੈ, ਤੁਸੀਂ ਦੇਖ ਰਹੇ ਹੋ। ਇਹ ਦੁਕਾਨਦਾਰ ਭਰਾ ਕਹਿ ਰਹੇ ਆ ਕਿ ਇਹ ਅਸੀਂ ਆਪ ਸਫਾਈ, ਪੈਸੇ ਦੇ ਕੇ ਆਪ ਸਫਾਈ ਕਰਾਈ ਹੈ ਇਹਦੀ, ਕਿਉਂਕਿ ਬੱਚੇ ਵੀ ਉਰੇ ਗਿਰਨ ਦਾ ਡਰ ਹੈ। ਸਾਹਮਣੇ ਸਕੂਲ ਹੈ ਸਨੌਰੀ ਗੇਟ ਦਾ। ਤੁਸੀਂ ਦੇਖ ਰਹੇ ਹੋ ਕਿ ਕਿੱਡਾ ਮੇਨ ਇਹ ਸੀਵਰੇਜ ਦਾ ਹੋਲ ਹੈ ਕਿ ਜਦੋਂ ਕੋਈ ਘਟਨਾ ਵਾਪਰ ਜੇ ਉਦੋਂ ਪ੍ਰਸ਼ਾਸਨ ਪੂਰਾ ਆ ਜਾਏਗਾ, ਉਦੋਂ ਪ੍ਰਸ਼ਾਸਨ ਦੇ ਅਧਿਕਾਰੀ ਆ ਕੇ ਕਹਿੰਦੇ ਨੇ ਸਾਡੀ ਅਣਗਹਿਲੀ ਲਾ ਲਓ ਜਾਂ ਅਸੀਂ ਜਾਂਚ ਕਰ ਰਹੇ ਹਾਂ, ਪਰ ਇਹ ਇੱਕ ਅਣਗਹਿਲੀ ਆ। ਨੰਬਰ 2 ਤੇ ਤਸਵੀਰ ਹੈਗੀ ਆ ਆਹ ਦੁਕਾਨਦਾਰਾਂ ਦੀ। ਮੈਂ ਜਿਹੜੀ ਸਟਰੀਟ ਬਣਾਈ ਸੀ ਮਤਲਬ ਹੈਰੀਟੇਜ, ਉਹਦੇ ਵਿੱਚ ਚੂਹਿਆਂ ਨੇ ਪਾ ਪਾ ਕੇ ਇਹਨਾਂ ਦੀ ਕਿੰਨੀ ਦੁਕਾਨਾਂ ਦਾ ਨੁਕਸਾਨ ਹੋ ਰਿਹਾ। ਬੇਸ਼ੱਕ ਜਿਹੜੇ ਦੁਕਾਨਦਾਰ ਕਈ ਹੈਗੇ ਆ, ਨਹੀਂ ਗੱਲ ਕਰਦੇ, ਪਰ ਤੁਹਾਡੇ ਭਾਜੀ ਮੈਨੂੰ ਇੱਕ ਗੱਲ ਦੱਸੋ, ਕਿੰਨਾ ਟਾਈਮ ਹੋ ਗਿਆ ਸੜਕ ਬਣੀ ਸੀ ਇਹ?
ਸੜਕ ਬਣੀ ਨੂੰ ਲੋਕਡਾਊਨ 'ਚ ਬਣੀ ਸੀਗੀ ਜੀ। ਹਾਂ।
ਤੁਹਾਡਾ ਕੰਮ ਕਾਰ ਹੋਇਆ ਠੱਪ? ਕਿਵੇਂ ਸੜਕ ਦਾ ਬੁਰਾ ਹਾਲ ਹੈ?
ਕੰਮਕਾਰ ਉਰੇ ਗਾਹਕ ਹੀ ਨਹੀਂ ਆਉਂਦਾ ਹੈਗਾ ਜੀ ਕੋਈ। ਟੁੱਟੀ ਸੜਕ ਨੂੰ ਦੇਖ ਕੇ ਹੋਰ ਪਾਸੇ ਨੂੰ ਲੰਘ ਜਾਂਦੇ ਆ ਸਾਰੇ। ਅਸੀਂ ਇੰਨੀ ਵਾਰ ਪ੍ਰਸ਼ਾਸਨ ਨੂੰ ਕਹਿ ਲਿਆ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ ਜੀ। ਜਗ੍ਹਾ ਜਗ੍ਹਾ ਖੱਡੇ ਪਏ ਹੋਏ ਆ, ਕੋਈ ਇੱਧਰ ਲੰਘ ਕੇ ਰਾਜੀ ਨਹੀਂ ਹੈਗਾ ਜੀ।
ਪਰ ਜਿਹੜੀ ਪਿਛਲੀ ਕੈਪਟਨ ਸਰਕਾਰ ਸੀ, ਉਹਨਾਂ ਨੇ ਕਿਹਾ ਸੀ ਵੀ ਪਟਿਆਲੇ ਨੂੰ ਇਹ ਹੈਰੀਟੇਜ ਅਸੀਂ ਸਟਰੀਟ ਦੇ ਰਹੇ ਹਾਂ, ਕਰੋੜਾਂ ਰੁਪਇਆ ਲਾਇਆ ਇਹਦੇ ਤੇ, ਵੀ ਮਤਲਬ ਕਿ ਅਸੀਂ ਖੰਭੇ ਲਗਵਾਵਾਂਗੇ, ਕੁਛ ਕੁ ਉੱਧਰਲੇ ਪਾਸੇ ਲੱਗੇ ਵੀ ਪਏ ਆ, ਪਰ ਇਹ ਜਿਹੜੀ ਸੜਕ ਹੈ, ਸੜਕ ਸਾਰੀ ਟੁੱਟੀ ਪਈ ਆ। ਨਵੀਂ ਸਰਕਾਰ ਵੀ ਬਣੀ ਹੈ, ਇਹਦੀ ਕਹਿੰਦੇ ਜਾਂਚ ਵੀ ਚੱਲ ਰਹੀ ਹੈ, ਵਿਜੀਲੈਂਸ ਦੀ ਚ ਘਪਲਾ ਵੀ ਹੈ। ਤੁਹਾਨੂੰ ਨਹੀਂ ਲੱਗਦਾ ਇਹ ਸਾਰੇ ਕਾਰੇ ਦੇ ਵਿੱਚ ਵਪਾਰੀ ਵੀ ਦੁਖੀ ਹੋਇਆ ਮਤਲਬ?
ਵਪਾਰੀ ਤਾਂ ਬਹੁਤ ਜ਼ਿਆਦਾ ਦੁਖੀ ਹੈ ਜੀ। ਸਾਡੇ ਕੰਮਕਾਰ ਇੰਨੇ ਕੁ ਠੱਪ ਹੋ ਗਏ, ਇੱਧਰ ਨੂੰ ਕੋਈ ਲੰਘ ਕੇ ਨਹੀਂ ਰਾਜੀ ਹੈਗਾ।
5 ਸਾਲ ਤੋਂ ਸਾਡਾ ਕੰਮ ਕਾਰ ਖਤਮ ਕਰ ਦਿੱਤਾ ਜੀ ਸਾਰਾ ਇਹਨਾਂ ਨੇ, ਸਰਕਾਰ ਨੇ।
ਇੰਨਾ ਬੁਰਾ ਹਾਲ ਹੋਇਆ ਪਿਆ।
ਇਹ ਕਾਂਗਰਸ ਸਰਕਾਰ ਵੇਲੇ ਜਦ ਕੈਪਟਨ ਸਾਹਿਬ ਮੁੱਖ ਮੰਤਰੀ ਹੁੰਦੇ ਰਹੇ, ਇਹ ਬਿੱਟੂ ਮੇਅਰ ਨੇ ਬਣਵਾਈ ਤੀ ਜੀ। ਅਸੀਂ ਬਹੁਤ ਜ਼ੋਰ ਲਾਇਆ, ਪਰ ਸਾਡਾ ਕੰਮ ਕਾਰ ਖਤਮ ਕਰਾ ਦਿੱਤਾ ਇਹਨਾਂ ਨੇ ਸਾਰਾ ਜੀ।
ਮਤਲਬ ਉਹਨਾਂ ਨੇ ਕਿਹਾ ਵੀ ਆਪਣੀ ਦਿਖਾਣ ਪਿੱਛੇ ਵਪਾਰੀਆਂ ਦਾ ਕੰਮ ਦੁਖੀ ਕਰਦੇ ਹੋ।
ਹਾਂ, ਬਿਲਕੁਲ ਹੀ ਸਰ, ਸਾਰਾ ਕੰਮ ਕਾਰ ਤੁਸੀਂ ਦੇਖ ਲਓ, ਬਾਜ਼ਾਰ ਦਾ ਹਾਲ ਚਾਰੋਂ ਪਾਸੇ ਹੀ।
ਨਹੀਂ, ਬਿਲਕੁਲ ਸ਼ਾਮ ਦਾ ਟਾਈਮ ਹੈ ਨਹੀਂ, ਸ਼ਾਮ ਦੇ ਟਾਈਮ ਦਾ ਔਰ ਮੇਨ ਇਹ ਗੁੜ ਮੰਡੀ ਆ, ਔਰ ਗੁੜ ਮੰਡੀ ਦੇ ਵਿੱਚ ਤਾਂ ਕਹਿੰਦੇ ਪੂਰੀ ਉਹ ਹੁੰਦੀ ਹੈ।
ਪੂਰੇ ਬਾਜ਼ਾਰ ਮਾ ਬਾਜ਼ਾਰ ਦਾ ਕੰਮ ਕਾਰ ਦਾ ਇਹ ਬਿੱਟੂ ਮੇਅਰ ਵੇਲੇ ਹੀ ਅਸੀਂ ਬਹੁਤ ਜ਼ੋਰ ਲਾਇਆ ਵੀ ਰਹਿਣ ਦੋ ਹੀ ਰਹਿਣ ਦੋ, ਪਰ ਸਾਡਾ ਇਹਨਾਂ ਨੇ ਪੁੱਠੀ ਸਿੱਧੀ ਸੜਕ ਬਣਾ ਕੇ ਹੀ ਸਾਰਾ ਕੰਮ ਕਾਰ ਸਾਡਾ ਉਜਾੜ ਦਿਆ ਇਹਨਾਂ ਨੇ ਰੱਖ ਕੇ।
ਅੱਛਾ, ਸੀਵਰੇਜ ਦਾ ਤੁਸੀਂ ਦੱਸ ਰਹੇ ਜੇ, ਇਹ ਤੁਸੀਂ ਆਪ ਕਰਾਉਂਦੇ ਹੋ?
ਇਹ ਸੀਵਰੇਜ ਜੀ ਅੱਜ ਬੰਦੇ ਬੁਲਾ ਕੇ ਉਹਨਾਂ ਨੂੰ ਪੈਸੇ ਦੇ ਕੇ ਜੀ, ਹਾਲ ਦੇਖ ਲਓ, ਇਹ ਨਾਲੇ ਦਾ ਪਾਣੀ ਬਲੋਕ ਮਾਰ ਰਿਹਾ ਜੀ, ਇਹ ਨਾਲੇ ਦਾ ਪਾਣੀ ਬਲੋਕ ਮਾਰ ਰਿਹਾ ਜੀ।
ਹਾਂ ਸਰ।
ਅੱਜ ਬੰਦੇ ਬੁਲਾ ਕੇ, ਪ੍ਰਾਈਵੇਟ ਬੰਦੇ, ਪੈਸੇ ਦੇ ਕੇ ਸਾਰਾ ਗੰਦ ਕਢਵਾਇਆ, ਤੁਹਾਡੇ ਸਾਹਮਣੇ ਗੰਦ ਪਿਆ ਜੀ। ਕੱਲ ਨੂੰ ਆਪ ਪੈਸੇ ਦੇ ਕੇ ਕੱਲ ਨੂੰ ਸਵੇਰੇ ਉਹਦੇ ਢੱਕਣ ਲਵਾਵਾਂਗੇ ਕਿ ਉਰੇ ਅੱਜ ਸਵੇਰੇ ਦੋ ਬੱਚੇ ਗਿਰ ਗਏ ਜੀ। ਆਪ ਪੈਸੇ ਦੇ ਕੇ ਢੱਕਣ ਲਵਾਵਾਂਗੇ ਜੀ।
ਮਤਲਬ ਕਾਰਪੋਰੇਸ਼ਨ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਕੋਈ ਸਫਾਈ ਕਰਨ ਵਾਲਾ, ਕੋਈ ਜ਼ਿੰਮੇਵਾਰੀ, ਕੋਈ ਆਪਣੀ ਅਫਸਰ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ ਜੀ।
ਮਤਲਬ ਜਦੋਂ ਹਾਦਸਾ ਹੋ ਜਾਂਦਾ ਉਦੋਂ ਅਫਸਰ ਆ ਕੇ ਕਰ ਦਿੰਦੇ ਆ।
ਸਾਡੇ 3000 ਰੁਪਏ ਇਸ ਕੇ ਉੱਪਰ ਲੱਗੇ ਜੀ। ਅਸੀਂ ਆਪ ਪੈਸੇ ਦੇ ਕੇ 2 ਦਿਨ ਚ ਆਪ ਕੰਮ ਕਰਵਾਇਆ ਜੀ। ਸਾਡਾ ਉਰੇ ਬਾਥਰੂਮ ਬਣਿਆ ਹੋਇਆ ਤਾਂ ਪਹਿਲਾਂ ਬਾਥਰੂਮ ਤੋੜ ਦਿਆ ਜੀ। ਉਹ ਵੀ ਅਸੀਂ 2000, ਅਸੀਂ ਦੋਨਾਂ ਨੇ 1000 ਜਾਂ 15 ਬੰਦੇ ਉਹ ਲਾ ਕੇ ਉੱਥੇ ਬਾਥਰੂਮ ਬਣਵਾਇਆ ਜੀ, ਉਹ ਵੀ ਆਪ ਆਪਣੇ ਪੈਸੇ ਲਾ ਕੇ ਜੀ।
ਨਹੀਂ, ਮੈਂ ਕਾਰਪੋਰੇਸ਼ਨ ਦਾ ਜਿਹੜੇ ਦਾਅਵੇ ਕਰਦਾ ਕਿ ਅਸੀਂ ਸ਼ਹਿਰ ਦੀ ਸੁੰਦਰਤਾ ਨੂੰ ਕਰ ਰਹੇ ਹਾਂ, ਅਸੀਂ ਮਤਲਬ ਬਾਥਰੂਮ ਬਣਾ ਰਹੇ ਹਾਂ, ਅਸੀਂ ਨਾਲੀਆਂ ਸੜਕਾਂ ਦਾ ਕਰ ਰਹੇ ਹਾਂ।
ਸੁੰਦਰਤਾ ਦਾ ਤੁਸੀਂ ਹਾਲ ਦੇਖ ਲਓ ਜੀ, ਇਹ ਸੁੰਦਰਤਾ ਹੀ ਦੇਖੋ ਸਾਡੇ ਸ਼ਹਿਰ ਦੀ, ਸਾਡੇ ਕੰਮਕਾਰ ਉਜਾੜਦੀ ਇਹਨਾਂ ਨੇ ਹੀ, ਸਾਡੇ ਕੰਮਕਾਰ ਖਤਮ ਕਰਦੀ ਹੈ। ਇਹ ਹੋਏ ਪਹਿਲਾਂ ਕਾਂਗਰਸ ਸਰਕਾਰ ਵੇਲੇ, ਇਹ ਬਿੱਟੂ ਮੇਅਰ ਵੇਲੇ ਜੀ। ਬਿੱਟੂ ਮੇਅਰ ਨੇ ਸਾਡਾ ਪੱਟੀ ਮੇਜ਼ ਕਰਦੀ ਹੈ, ਸਾਡਾ ਕੰਮਕਾਰ ਉਜਾੜਦੀ ਹੈ ਸਾਰਾ।
ਮਤਲਬ ਉਹਨਾਂ ਨੇ ਤਾਂ ਇਹ ਕਿਹਾ ਸੀ ਵੀ ਅਸੀਂ ਹੈਰੀਟੇਜ ਸਟਰੀਟ ਦੇ ਰਹੇ ਹਾਂ, ਇਹ ਬਸ ਇਹ ਰੰਗ ਰੋਗਨ ਕਰਾ ਕੇ ਤੋਂ ਲੱਗਦਾ ਵੀ ਹੈਰੀਟੇਜ।
ਰੰਗ ਰੋਗਨ ਦੇ ਹਾਲ ਦੇਖ ਲਓ ਤੁਸੀਂ ਜੀ, ਕਿਆ ਰੰਗ ਰੋਗਨਾਂ ਦੇ ਹਾਲ ਸਰਕਾਰ ਨੇ ਕਰਾ ਕੇ ਦਿੱਤਾ ਜੀ।
ਇਹਨਾਂ ਨੇ ਉਦੋਂ ਆਪ ਕਰਾਈ ਸਰਕਾਰ ਨੇ।
ਸਾਡੇ ਦੁਕਾਨਾਂ, ਘਰ ਸਾਰੇ ਰੰਗ ਬਰੰਗੇ ਕਰਦੀ ਹੈ। ਦੇਖੋ ਉਹਨਾਂ ਦੀ ਕੋਠੀ, ਏਡੀ ਵੱਡੀ ਕੋਠੀ ਹੈ ਜੀ, ਉੱਪਰ ਵਿਚਾਰੇ ਦੇ ਹੋਰ ਰੰਗ, ਨੀਚੇ ਕੋਈ ਹੋਰ, ਸਾਰਾ ਬੁਰਾ ਹਾਲ ਕਰ ਗਏ ਜੀ।
ਸੋ ਬਿਲਕੁਲ ਵਪਾਰੀ ਬਹੁਤ ਦੁਖੀ ਹੈ। ਤੁਹਾਨੂੰ ਮੈਂ ਇੱਕ ਹੋਰ ਤਸਵੀਰ ਦਿਖਾਉਣਾ ਕਿ ਇਹ ਸੜਕ ਹੈ ਨਾ ਜਿਹੜੀ, ਇਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਵੀ ਇਸ ਨੂੰ ਲੁੱਕ ਦਿੱਤੀ ਸੀ ਵੀ ਅੰਮ੍ਰਿਤਸਰ ਸਾਹਿਬ ਜਿਵੇਂ ਦਰਬਾਰ ਸਾਹਿਬ ਦੇ ਨੇੜੇ ਜਿਹੜੀ ਕਿ ਬਣੀ ਪਈ ਹੈ ਹੈਰੀਟੇਜ ਸਟਰੀਟ, ਇਸ ਨੂੰ ਉਹ ਇਹਨਾਂ ਨੇ ਨਕਸ਼ਾ ਦਿੱਤਾ ਸੀ। ਪਰ ਇਹ ਤੁਸੀਂ ਇਹ ਟਾਈਲਾਂ ਦਿਖਾ ਰਹੇ ਆ, ਇਹ ਜਿਹੜੀਆਂ ਕਿ ਟਾਈਲਾਂ ਉਰੇ ਖੱਡੇ ਪਏ ਪਏ ਆ, ਪਲੱਸ ਇਹ ਦੁਕਾਨ ਤੁਸੀਂ ਇੱਧਰ ਵੀ ਦੇਖ ਰਹੇ ਹੋ ਕਿ ਈ ਰਿਕਸ਼ਾ ਆ ਰਹੀ ਹੈ ਬਹੁਤ ਸਲੋ ਸਲੋ, ਕਿਉਂਕਿ ਉਰੇ ਵਹੀਕਲ ਬਹੁਤ ਸਲੋ ਚੱਲਦਾ ਹੈ।
ਇਸ ਬਣੀ ਨੂੰ
ਹਾਂਜੀ,
1.5-2 ਸਾਲ ਤਾਂ ਹੋਈ ਗਿਆ, 2 ਸਾਲ ਤਾਂ।
ਲੋਕ ਕਹਿੰਦੇ 4 ਸਾਲ ਹੋ ਗਏ।
ਇਹਨੂੰ 3-4 ਸਾਲ ਹੋ ਗਏ, ਮੈਂ ਇੰਨਾ ਧਿਆਨ ਨਹੀਂ ਹੋ ਸਕਦਾ। ਹਾਂ ਹਾਂ
ਤੁਹਾਨੂੰ ਲੱਗਦਾ ਜੀ ਉਰੇ ਕਹਿੰਦੇ ਰੋਜ਼ ਹਾਦਸੇ ਹੁੰਦੇ ਆ?
ਹਾਂ, ਤੁਸੀਂ ਉਰੇ ਸਕੂਟਰ ਤੇ ਬੈਠ ਕੇ ਜਾ ਹੀ ਨਹੀਂ ਸਕਦੇ, ਲੇਡੀਜ਼ ਨਹੀਂ ਜਾ ਸਕਦੀਆਂ ਬੈਠ ਕੇ। ਸਾਡੇ ਵਰਗੇ ਜਿਵੇਂ ਥੋੜੇ ਜਿਹੇ ਸੀਨੀਅਰ ਸਿਟੀਜ਼ਨ ਆ ਗਏ, ਬਹੁਤ ਮੁਸ਼ਕਲ ਹੈ। ਬਸ
ਤੁਹਾਡੇ ਤਾਂ ਸਕੂਲ ਵੀ ਹੈ ਸਾਹਮਣੇ ਜੀ, ਇੱਧਰ ਵੀ ਸਕੂਲ ਹੈ, ਬੱਚਿਆਂ ਨੂੰ ਵੀ ਔਖਾ ਹੁੰਦਾ ਹੋਏਗਾ ਨਾ।
ਨੈਚੁਰਲੀ ਜਿਹੜੀ ਕਨਵੈਂਸ, ਕੋਈ ਵੀ ਸਕੂਟਰ ਵਾਲਾ ਜਾਂਦਾ, ਕੋਈ ਵੀ ਜਾਂਦਾ, ਸਭ ਨੂੰ ਔਖਾ ਹੈ।
ਇਲਾਕੇ ਦੇ ਕੋਈ ਡਿਪਟੀ ਕਮਿਸ਼ਨਰ ਨੂੰ ਜਾਂ ਆਪਣੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਮਿਲੇ ਹੋ ਕਦੀ?
ਉਹਨੇ ਦੇਖ ਕੇ ਆਏ ਕਿ ਬਹੁਤ ਵਾਰ ਦੇਖ ਕੇ ਗਏ ਕਿ ਵੀ ਇਹਨਾਂ ਦੀ ਐਮਐਲਏ ਦੀ ਕਮੇਟੀ ਵੀ ਉਰੇ ਆ ਕੇ ਚੈੱਕ ਕਰਕੇ ਗਈ ਹੈ।
ਵਿਧਾਨ ਸਭਾ ਕਮੇਟੀ ਜਿਹੜੀ ਹੈ।
ਹਾਂ, ਇਹ ਚੈੱਕ ਕਰਕੇ ਗਈ ਹੈ। ਕੋਈ ਕਹਿ ਜਾਂਦੇ, ਕੋਈ ਐਕਸ਼ਨ ਉਕਸ਼ਨ ਦਾ ਹਾਲੇ ਕੋਈ ਦੇਖਿਆ ਨਹੀਂ ਹੋਇਆ।
ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।